ਨੇਕ ਬਰੰਗ ਦਾ ਨਾ ਇੱਕ ਗੀਤ ਸੀਗਾ, ਸਾਡਾ ਮੋਟਰਸਾਈਕਲ ਕਿਸ਼ਤਾਂ ਦਾ, ਉਹਦੇ ਕੋਲ ਸਫਾਰੀ ਆਪਣੀ ਹੈ। ਅੱਜ ਕੱਲ ਹਾਲਾਤ ਕੁਝ ਇਸੇ ਤਰ੍ਹਾਂ ਦੇ ਹੀ ਹੈ ਕਿ ਜ਼ਿਆਦਾਤਰ ਲੋਕਾਂ ਕੋਲ ਟੂ ਵੀਲਰ ਲੋਨ ਦੀ ਆ। ਦਰਅਸਲ ਕੀ ਹੈ ਕਿ ਲੋਨ, ਲਿਮਟਾਂ ਇਹ ਵੱਡੇ ਘਰਾਂ ਦੇ ਵੀ ਭਰਦੇ ਆ, ਆੜ੍ਹਤੀਏ, ਸ਼ੈਲਰ ਮਾਲਕ ਤੱਕ ਇਹ ਸਾਰੇ ਲੈਂਦੇ ਆ। ਪਰ ਇੱਕ ਛੋਟਾ ਤਬਕਾ, ਛੋਟੀ ਕਲਾਸ ਜਿਹੜੀ ਹੈ, ਉਹ ਤੇ ਟੂ ਵੀਲਰ ਕਿਉਂਕਿ ਅੱਜ ਕੱਲ ਜ਼ਰੂਰਤ ਹੈ ਨਾ, ਉਹ ਇਸ ਕਰਕੇ ਲੈਂਦੀ ਹੈ ਕਿ ਸਮੇਂ ਸਿਰ ਦਿਹਾੜੀ ਤੇ ਪਹੁੰਚਣਾ ਜਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਮਿਲਣ ਗਿਲਣ ਜਾਣਾ, ਇੱਕ ਕਹਿ ਲਓ ਕਿ ਸਫ਼ਰ ਦੀ ਸਹੂਲੀਅਤ ਵੀ ਹੋ ਜਾਂਦੀ ਹੈ, ਅਗਲੇ ਦੀ ਜ਼ਰੂਰਤ ਵੀ ਹੈ, ਸਵਾਰੀ ਵੀ ਹੈ ਤੇ ਕੰਮਕਾਰ ਵਾਸਤੇ ਉਹ ਜ਼ਰੂਰੀ ਵੀ ਹੈ। ਪਰ ਇਸ ਤੋਂ ਇਲਾਵਾ ਜੇ ਤੁਸੀਂ ਮਿਡਲ ਕਲਾਸ ਜਾਂ ਅਪਰ ਮਿਡਲ ਕਲਾਸ ਤੱਕ ਵੀ ਚਲੇ ਜਾਓਗੇ ਤਾਂ ਕਈ ਵਾਰ ਟੂ ਵੀਲਰ ਜਿਹੜੇ ਘਰਾਂ 'ਚ ਖਲੋਤੇ ਹੁੰਦੇ ਆ ਨਾ, ਉਹ ਲੋਨ ਤੇ ਹੁੰਦੇ ਆ। ਇਹ ਟ੍ਰੈਂਡ ਵੀ ਹੈ, ਮੈਂ ਜਿਵੇਂ ਕਿਹਾ ਕਿ ਇੱਕ ਸਹੂਲੀਅਤ ਵੀ ਹੈ ਔਰ ਇਸ ਦੇ ਨਾਲ ਨਾਲ ਇੱਕ ਲੁੱਟ ਵੀ ਹੈ। ਜਿੰਨੇ ਟੂ ਵੀਲਰ ਵਾਲੇ ਆ, ਜਿਨ੍ਹਾਂ ਨੇ ਲਿਆ ਆ ਤੇ ਜਿਹੜੇ ਲੈਣ ਜਾ ਰਹੇ ਆ, ਉਹਨਾਂ ਵਾਸਤੇ ਵੀਡੀਓ ਬਹੁਤ ਜ਼ਰੂਰੀ ਹੈ। ਕਿਵੇਂ ਤੁਹਾਨੂੰ ਲੁੱਟਿਆ ਜਾਂਦਾ ਹੈ ਇਸ ਦੇਸ਼ ਤੇ ਇਸ ਨਿਜ਼ਾਮ ਦੇ ਵਿੱਚ, ਇਸ ਸਿਸਟਮ ਦੇ ਵਿੱਚ ਕਿਸ ਤਰ੍ਹਾਂ ਘਾਲੇ ਮਾਲੇ ਨੇ। ਇੱਕ ਛੋਟੀ ਜਿਹੀ ਮਿਸਾਲ ਤੁਹਾਨੂੰ ਮੈਂ ਅੰਕੜਿਆਂ ਰਾਹੀਂ, ਅੰਕਾਂ ਰਾਹੀਂ ਦੱਸੂੰਗਾ। ਡਾਟਾ ਹਾਸਲ ਕੀਤਾ ਕਿ ਦੇਸ਼ ਦੇ ਵਿੱਚ ਸੱਠ ਪਰਸੈਂਟ ਜਿਹੜੇ ਟੂ ਵੀਲਰ ਹੈ, ਦੁਪਹੀਆ ਵਾਹਨ ਜਿਹਨੂੰ ਕਹਿ ਦਿੰਦੇ ਹਿੰਦੀ 'ਚ, ਕਿ ਇਹ ਲੋਨ ਤੇ ਖਰੀਦੇ ਜਾ ਰਹੇ ਆ, ਸੱਠ ਪਰਸੈਂਟ। ਇੱਕ ਹੋਰ ਡਾਟਾ ਹਾਸਲ ਕੀਤਾ ਅਸੀਂ ਕਿ ਬਈ ਜਿਹੜੇ ਇਹ ਲੋਨ ਹੈ, ਜ਼ਿਆਦਾਤਰ ਸੱਠ ਪਰਸੈਂਟ ਤਾਂ ਹੋ ਗਏ ਨਾ ਓਵਰਆਲ ਕਿ ਲੋਨ ਤੇ ਖਰੀਦੇ ਜਾਂਦੇ ਆ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹਦੇ 'ਚ ਸਾਰੇ ਆ ਜਾਂਦੇ ਆ, ਲੋਅਰ ਕਲਾਸ, ਮਿਡਲ ਕਲਾਸ, ਥੋੜ੍ਹੇ ਜਿਹਾ ਅਪਰ ਮਿਡਲ ਕਲਾਸ ਵੀ ਕਹਿ ਲਓ। ਤਾਂ ਸਤਾਹਠ ਪਰਸੈਂਟ ਲੋਨ ਜਿਹੜੇ ਆ ਉਹ ਛੋਟੇ ਬੈਂਕ, ਯਾਨੀ ਛੋਟੇ ਛੋਟੇ ਬੈਂਕ ਜਿਹੜੇ ਹੁੰਦੇ ਆ ਜਾਂ N B F C। N B F C ਕੀ ਹੁੰਦੇ ਆ? ਨਾਨ ਬੈਂਕਿੰਗ ਫਾਈਨੈਂਸ ਕੰਪਨੀਆਂ ਵਾਲੇ ਜਿਸ ਤਰ੍ਹਾਂ ਦੇ ਹੁੰਦੇ ਆ, ਉਹ ਤੁਹਾਨੂੰ ਦੱਸ ਦਿੰਦਾ ਮੈਂ ਉਹ ਕਿਸ ਤਰ੍ਹਾਂ ਦੇ ਹੁੰਦੇ ਆ। ਇਹ ਸਤਾਹਠ ਪਰਸੈਂਟ ਲੋਨ ਜਿਹੜਾ ਇਹਨਾਂ ਤੋਂ ਹੁੰਦਾ ਹੈ। ਤੇ ਕਮਾਲ ਦੀ ਗੱਲ ਇਹ ਆ ਕਿ ਜੇ ਇਹਨਾਂ ਦਾ ਇੱਕ ਸਾਲ ਦਾ ਐਵਰੇਜ ਵਿਆਜ ਲਾਈਏ, ਜੋ ਨਿੱਕੇ ਬੈਂਕ ਆ ਪ੍ਰਾਈਵੇਟ ਜਾਂ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ N B F C, ਇਹ ਜਿਹੜੇ ਆ ਇਹ ਬਾਰਾਂ ਹਜ਼ਾਰ ਕਰੋੜ ਰੁਪਈਆ ਲੈ ਰਹੇ ਨੇ ਤੇ ਜਿਹੜੇ ਦੂਜੇ ਆ ਸਰਕਾਰੀ ਉਹ ਛੇ ਹਜ਼ਾਰ ਕਰੋੜ ਲੈ ਰਹੇ ਆ, ਯਾਨੀ ਅੱਧੋ ਅੱਧ ਦਾ ਫਰਕ ਹੈ ਔਸਤਨ। ਤੇ ਜਦ ਕਿ ਜੇ ਆਪਾਂ ਤੇਈ ਚੌਵੀ ਦੇ ਵਿੱਚ ਵੇਖੀਏ, ਤੇਈ ਚੌਵੀ ਦਾ ਡਾਟਾ ਚੱਕ ਕੇ ਦੇਖੀਏ ਤਾਂ ਪੌਣੇ ਦੋ ਕਰੋੜ ਟੂ ਵੀਲਰ ਵੇਚੇ ਗਏ ਆ। ਐਡਾ ਵੱਡਾ ਅੰਕੜਾ, ਯਾਨੀ ਐਡਾ ਵੱਡਾ ਬਾਜ਼ਾਰ ਹੈ ਟੂ ਵੀਲਰ ਦਾ।
ਹੁਣ ਛੋਟੀ ਜਿਹੀ ਗੇਮ ਤੇ ਆ ਜਾਈਏ। ਵੈਸੇ ਛੋਟੀ ਨਹੀਂ, ਗੇਮ ਖੋਟੀ ਹੈ, ਗੇਮ ਮੋਟੀ ਹੈ। ਜਿਵੇਂ ਆਪਾਂ ਕਿਹਾ ਕਿ ਜਿੰਨੀ ਵਿਕਰੀ ਹੋਈ ਔਸਤਨ ਉਹਦਾ ਵਿਆਜ ਜਿਹੜਾ ਹੈ ਉਹ ਬਾਰਾਂ ਹਜ਼ਾਰ ਕਰੋੜ ਬਣਿਆ ਛੋਟੇ ਬੈਂਕ, ਪ੍ਰਾਈਵੇਟ ਬੈਂਕ ਜਾਂ ਛੋਟੀਆਂ ਜਿਹੜੀਆਂ ਫਾਈਨੈਂਸ ਵਾਲੀਆਂ ਕੰਪਨੀਆਂ ਕਹਿ ਲਓ ਇਹਨਾਂ ਦਾ, ਪਰ ਸਰਕਾਰੀ ਬੈਂਕਾਂ ਦਾ ਉਹ ਬਣਿਆ ਛੇ ਹਜ਼ਾਰ ਕਰੋੜ। ਹੁਣ ਇੱਥੇ ਹੀ ਗੇਮ ਹੈ। ਛੋਟੇ ਬੈਂਕ ਜਾਂ ਐਨ ਬੀ ਐਫ ਸੀ ਹੈ, ਉਹ ਕਿੱਦਾਂ ਵਿਆਜ ਲੈ ਰਹੇ ਆ? ਵਿਆਜ ਦਰਾਂ ਸੁਣਿਓ। ਹੋਮ ਕ੍ਰੈਡਿਟ ਨਾਂ ਲਵਾਂਗੇ ਆਪਾਂ, ਕਿਸੇ ਤੋਂ ਡਰਦੇ ਨਹੀਂ ਆ। ਹੋਮ ਕ੍ਰੈਡਿਟ ਉਹਨਾਂ ਦੀ ਵਿਆਜ ਦਰ ਪਤਾ ਕਿੰਨੀ ਆ? ਉੱਨੀ ਪੁਆਇੰਟ ਨੱਬੇ, ਲਗਭਗ ਵੀਹ ਫੀਸਦ। ਹੀਰੋ ਮੋਟੋਕਾਰਪ ਇਹਨਾਂ ਦੀ ਠੀਕ ਠਾਕ ਹੈ, ਪੌਣੇ ਗਿਆਰਾਂ ਫੀਸਦ। ਬਜਾਜ ਆਟੋ ਫਾਈਨੈਂਸ ਸਤਾਰਾਂ ਤੋਂ ਪੈਂਤੀ ਪਰਸੈਂਟ ਤੱਕ ਹੌਲੇ ਹੌਲੇ ਲੈ ਜਾਂਦੇ ਆ। ਫਿਰ ਇਸ ਤੋਂ ਅੱਗੇ ਆ ਜਾਓ, I D F C first, ਇਹਨਾਂ ਦੀ ਸਾਢੇ ਅੱਠ ਪਰਸੈਂਟ ਤੋਂ ਛੱਬੀ ਪਰਸੈਂਟ ਤੱਕ ਵਿਆਜ ਦਰ ਹੈ ਜੀ। ਅੱਗੇ ਆ ਜਾਂਦੇ ਆ ਟਾਟਾ ਕੈਪੀਟਲ, ਲਗਭਗ ਗਿਆਰਾਂ ਫੀਸਦ ਹੈ ਜੀ, ਠੀਕ ਹੈ ਨਾ ਜੀ। ਇਸ ਤੋਂ ਇਲਾਵਾ ਜੇ ਤੁਸੀਂ ਐਸ ਐਮ ਐਫ ਜੀ ਇੰਡੀਆ ਨੂੰ ਦੇਖੋਗੇ ਤਾਂ ਬਾਈ ਫੀਸਦ ਆ ਉਹਦੀ। ਇਹਦੇ ਮੁਕਾਬਲੇ ਅਦਰ ਹੈਂਡ ਜੇ ਤੁਸੀਂ ਸਰਕਾਰੀ ਬੈਂਕਾਂ ਵੱਲ ਆਓ ਤਾਂ ਉੱਥੇ ਕੀ ਹੈ, ਬੈਂਕ ਆਫ ਇੰਡੀਆ ਦੀ ਜਿਹੜੀ ਵਿਆਜ ਦਰ ਆ ਜਸਟ ਅੱਠ ਪੁਆਇੰਟ ਪਚਾਸੀ ਪਰਸੈਂਟ। ਫਿਰ ਇਸ ਤੋਂ ਇਲਾਵਾ ਆਈ ਸੀ ਆਈ ਸੀ ਆਈ ਉਹਨਾਂ ਦੀ ਹੈਗੀ ਆ ਲਗਭਗ ਸਵਾ ਦਸ ਫੀਸਦ, ਪੀ ਐਨ ਬੀ ਉਹਨਾਂ ਦੀ ਗਿਆਰਾਂ ਪੁਆਇੰਟ ਪੰਦਰਾਂ ਫੀਸਦ, ਕੈਨਰਾ ਗਿਆਰਾਂ ਪੁਆਇੰਟ ਤਿੰਨ, ਐਸ ਬੀ ਆਈ ਗਿਆਰਾਂ ਪੁਆਇੰਟ ਤਿਰਾਸੀ। ਮਤਲਬ ਜੇ ਤੁਸੀਂ ਬੈਂਕ ਆਫ ਇੰਡੀਆ ਦੇਖੋਗੇ ਤਾਂ ਉਹਨਾਂ ਦੀ ਵਿਆਜ ਦਰ ਜਿਹੜੀ ਹੈ ਉਹ ਸਿਰਫ ਲਗਭਗ ਲਗਭਗ ਲਾ ਲਈਏ ਆਪਾਂ ਕਿ ਪੌਣੇ ਕੁ ਨੌ ਫੀਸਦ ਬਣਦੀ ਹੈ। ਤਾਂ ਦੂਸਰੇ ਪਾਸੇ ਦੂਸਰੇ ਪਾਸੇ ਤੁਸੀਂ ਦੇਖ ਲਓ ਕਿ ਜੋ ਆਪਾਂ ਜ਼ਿਕਰ ਕੀਤਾ ਹੈ ਕਿ ਜਿਹੜੇ ਛੋਟੇ ਪ੍ਰਾਈਵੇਟ ਬੈਂਕ ਹੈ ਜਾਂ ਛੋਟੀਆਂ ਜਾਂ ਥੋੜ੍ਹੀਆਂ ਮੋਟੀਆਂ ਫਾਈਨੈਂਸ ਕੰਪਨੀਆਂ, ਉਹ ਐਵਰੇਜ ਕਹਿ ਲਓ ਕਿ ਬਈ ਪੇਂਡੂ ਖਾਸ ਤੌਰ ਤੇ ਜਿਹੜੇ ਲੋਕ ਹੈ ਨਾ, ਉਹਨਾਂ ਤੋਂ ਛੱਬੀ ਫੀਸਦ ਤੱਕ, ਐਵਰੇਜ ਛੱਬੀ ਫੀਸਦ ਤੱਕ ਵਿਆਜ ਦਰਾਂ ਹਾਸਲ ਕਰ ਰਹੇ ਨੇ। ਹੁਣ ਇਹਦੇ ਵਿੱਚ ਸਮੱਸਿਆ ਪਤਾ ਕੀ ਆ? ਜੇ ਤੁਸੀਂ ਸਰਕਾਰੀ ਬੈਂਕ ਕੋਲ ਜਾਂਦੇ ਹੋ, ਜਿਵੇਂ ਹੁਣ ਬੈਂਕ ਆਫ ਇੰਡੀਆ ਦੀ ਵਿਆਜ ਦਰ ਜਿਹੜੀ ਹੈ, ਜੇ ਆਪਾਂ ਬਜਾਜ ਆਟੋ ਫਾਈਨੈਂਸ ਵਾਲਿਆਂ ਨੂੰ ਦੇਖੀਏ ਜਾਂ ਹੋਰ ਆਪਾਂ ਪ੍ਰਾਈਵੇਟ ਹੀਰੋ ਮੋਟਰ ਕਾਰਪਸ ਨੂੰ ਦੇਖੀਏ, ਹੋਮ ਕ੍ਰੈਡਿਟ ਨੂੰ ਦੇਖੀਏ, ਉਹਨਾਂ ਦੇ ਮੁਕਾਬਲੇ ਬਹੁਤ ਥੋੜ੍ਹੀ ਹੋ ਗਈ। ਪਰ ਇਹਦੇ ਵਿੱਚ ਕੀ ਆ ਕਿ ਉਹ ਜਦੋਂ ਤੁਸੀਂ ਜਾਓਗੇ, ਉਹ ਤੁਹਾਡੇ ਕੋਲੋਂ ਤੁਹਾਡਾ I T R ਬਿਊਰਾ ਮੰਗਣਗੇ, ਇਨਕਮ ਟੈਕਸ ਰਿਟਰਨ ਦਾ।
ਉਹ ਆਮ ਬੰਦੇ ਕੋਲ ਹੁੰਦੇ ਹੀ ਨਹੀਂ ਕਈ ਵਾਰ। ਸੈਲਰੀ ਸਲਿੱਪ, ਬਿਜ਼ਨਸ ਹੈ ਤਾਂ ਤੁਹਾਡੇ ਕੋਲ ਉਹ ਜਿਹੜਾ G S T N number, bank statement, K Y C, ਇੰਨਾ ਕੁਝ ਮੰਗ ਲੈਂਦੇ ਆ ਕਿ ਇਨਸਾਨ ਉਥੋਂ ਬੌਂਦਲ ਕੇ ਨਿਕਲ ਜਾਂਦਾ ਹੈ। ਜਦ ਕਿ ਜਿਹੜੇ ਇਹ ਅਦਾਰੇ ਆ, ਛੋਟੇ ਬੈਂਕ ਹੈ ਨਿੱਜੀ ਜਾਂ ਨਾਨ ਬੈਂਕਿੰਗ ਫਾਈਨੈਂਸ ਕੰਪਨੀਆਂ ਨੇ, ਇਹ ਤੁਹਾਨੂੰ ਹੱਥੋਂ ਹੱਥ ਲੋਨ ਦੇ ਦਿੰਦੀਆਂ ਨੇ। ਇੱਥੋਂ ਤੱਕ ਕਿ ਤੁਹਾਡੇ ਕੋਲ ਬੈਠ ਕੇ, ਤੁਹਾਡੇ ਘਰ ਆ ਕੇ ਕੇਸ ਕਰ ਦਿੰਦੀਆਂ ਨੇ। ਤੇ ਜੇ ਇਸੇ ਚੀਜ਼ ਨੂੰ ਸਰਲ ਕਰ ਦਿੱਤਾ ਜਾਵੇ ਤਾਂ ਲੋਕ ਇੱਕ ਬਹੁਤ ਵੱਡੀ ਲੁੱਟ ਤੋਂ ਨਿਜਾਤ ਹਾਸਲ ਕਰ ਸਕਦੇ ਆ। ਪਰ ਹੋਏਗਾ ਨਹੀਂ। ਕਿਉਂ? ਕਿਉਂਕਿ ਜਿਹੜੇ ਲੁੱਟ ਦੇ ਸਾਧਨ ਹੁੰਦੇ ਨਾ ਸਰ, ਬਹੁਤ ਸੋਚ ਸਮਝ ਕੇ ਰੱਖੇ ਗਏ ਹੁੰਦੇ ਆ। ਤੋ ਇਹ ਕਹਾਣੀ ਹੈ ਕਿ ਜੋ ਤੁਸੀਂ ਟੂ ਵੀਲਰ ਲੈਂਦੇ ਹੋ, ਖਾਸ ਤੌਰ ਤੇ ਰੂਰਲ ਏਰੀਆ ਦੇ ਵਿੱਚ ਐਵਰੇਜ ਕੱਢੀ ਗਈ ਕਿ ਛੱਬੀ ਫੀਸਦ ਤੱਕ ਵਿਆਜ ਦਰ ਚਲੇ ਜਾਂਦੀ ਹੈ, ਜਦ ਕਿ ਮੁਕਾਬਲਤਨ ਇਸ ਤੇ ਸਰਕਾਰੀ ਬਹੁਤ ਥੋੜੀ ਹੈ। ਇਸੇ ਕਰਕੇ ਜੇ ਤੁਸੀਂ ਦੇਖੋਗੇ ਤਾਂ S B I ਯਾਨੀ ਸਟੇਟ ਬੈਂਕ ਆਫ ਇੰਡੀਆ ਦਾ ਜੇ ਤੁਸੀਂ ਟੂ ਵੀਲਰ ਲੋਨ ਦੇ ਵਿੱਚ ਇਸ ਸੈਗਮੈਂਟ ਦੇ ਵਿੱਚ ਹਿੱਸਾ ਦੇਖੋਗੇ, ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਬੈਂਕ ਹੈ, ਮਹਿਜ਼ ਤਿੰਨ ਤੋਂ ਚਾਰ ਪਰਸੈਂਟ ਹੈ। ਕਾਰਨ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਵੱਡੀ ਗੁੰਝਲ ਹੈ, ਬਹੁਤ ਪ੍ਰਣਾਲੀ ਜਿਹੜੀ ਔਖੀ ਬਣਾਈ ਗਈ ਹੈ, ਲੋਕ ਇੱਧਰ ਜਾਂਦੇ ਆ। ਸੋ ਉਮੀਦ ਕਰਦਾ ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਤੁਹਾਡੀ ਖੱਲ ਹੌਲੇ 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 ਕਿਸ ਤਰ੍ਹਾਂ ਲਾਹੀ ਜਾਂਦੀ ਹੈ। ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਮੈਂ ਕਿਹੜਾ ਤੁਹਾਡੇ ਤੋਂ ਪਰਾਇਆ। ਮਿਲਦੇ ਹਾਂ ਅਗਲੀ ਵਾਰ। ਜਾਣਕਾਰੀ ਅੱਛੀ ਲੱਗੇ ਤੇ ਥੋੜੀ ਜਿਹੀ ਗਾਂਹ ਸੁੱਟ ਦਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।